ਗੂੰਦ ਕਤੀਰੇ ਨੂੰ ਜੇ ਤੁਸੀਂ ਅ, ਲੱਸੀ 'ਚ ਪਾ ਲਓ, ਦਹੀਂ 'ਚ ਪਾ ਲਓ, ਅ, ਠੰਡੇ ਦੁੱਧ 'ਚ ਪਾ ਲਓ, ਉਸ ਤੋਂ ਬਾਅਦ ਪੀਓ ਤੇ ਇਹ ਸਾਡੀ ਆਂਤੜੀਆਂ ਦੀ ਗਰਮੀ ਨੂੰ ਰਿਲੀਜ਼ ਕਰਦਾ ਹੈ। ਆਂਤੜੀਆਂ ਦੀ ਗਰਮੀ ਵਾਸਤੇ ਮੈਂ ਇੱਕ ਅ, ਹੋਰ ਫਾਰਮੂਲਾ ਨਾਲ ਇੰਟਰੋਡਿਊਸ ਕਰਵਾਉਣਾ ਚਾਹੂੰਗਾ। ਅ, ਸਾਨੂੰ ਅ, ਆਪਣੀ ਕਿਚਨ 'ਚ ਨਾ ਸੌਂਫ ਹੈ ਜਿਹੜੀ,
ਹੂੰ।
ਉਹ ਬਹੁਤ ਪਾਵਰਫੁਲ ਰੋਲ ਨਿਭਾਉਂਦੀ ਹੈ। ਸੌਂਫ ਇੱਕ ਇਸ ਤਰ੍ਹਾਂ ਦਾ ਇਨਗਰੀਡੀਐਂਟਸ ਆ, ਸਮੱਗਰੀ ਆ ਸਾਡੇ ਕੋਲ, ਜਿਨ੍ਹਾਂ ਦੀ ਲੀਵਰ ਦੀ ਵਿੱਚ ਬਰਨਿੰਗ ਆ, ਜਲਣ ਹੁੰਦੀ ਹੈ ਨਾ ਛਾਤੀ ਤੇ, ਅ, ਪੇਟ 'ਚ ਜਲਣ ਹੁੰਦੀ ਹੈ, ਬਾਥਰੂਮ ਪਾਸ ਆਊਟ ਕਰਦੇ ਉਦੋਂ ਬਰਨਿੰਗ ਹੁੰਦੀ ਹੈ, ਈਵਨ ਫੀਮੇਲ ਨੂੰ Vaginal Infection ਵਗੈਰਾ ਹੁੰਦੀ ਹੈ ਤਾਂ ਉਦੋਂ ਵੀ ਪ੍ਰੋਬਲਮ ਆਉਂਦੀ ਹੈ, ਉਹ- ਉਹਨਾਂ ਦੇ ਅੰਦਰ ਪਸ ਸੈੱਲ ਵੱਧਦੇ ਉਦੋਂ ਵੀ ਪ੍ਰੋਬਲਮ ਆਉਂਦੀ ਹੈ।
ਜੀ। ਹੂੰ।
ਇਹ ਪ- ਇਹ ਤਾਂ ਮੇਲ ਫੀਮੇਲ ਦੋਨਾਂ 'ਚ ਹੀ ਪ੍ਰੋਬਲਮ ਆ ਜਾਂਦੀ ਹੈ।
ਹੂੰ।
ਤਾਂ ਜਿਨ੍ਹਾਂ ਦੀ ਬਾਡੀ 'ਚੋਂ ਗਰਮੀ ਨਿਕਲਦੀ ਹੈ, ਉਹਨਾਂ ਵਾਸਤੇ ਗਰਮੀਆਂ ਦੇ ਦਿਨਾਂ ਵਾਸਤੇ ਮੈਂ ਇੱਕ ਫਾਰਮੂਲਾ ਜ਼ਰੂਰ ਦੱਸੂਗਾ। ਉਹਦੇ ਵਾਸਤੇ ਤੁਸੀਂ ਇੱਕ ਚਮਚ ਸੌਂਫ ਲੈਣੀ ਹੈ, ਨਿੰਮ ਦੇ ਪੱਤੇ ਲੈਣੇ ਆ ਬਾਰਾਂ, ਦਸ ਤੋਂ ਬਾਰਾਂ ਪੱਤੇ ਲੈ ਲੈਣੇ ਨਿੰਮ ਦੇ।
ਹੂੰ। ਜੀ।
ਉਹਨਾਂ ਨੂੰ ਸ- ਇੱਕ ਚਮਚ ਸੌਂਫ, ਦਸ ਤੋਂ ਬਾਰਾਂ ਪੱਤੇ ਨਿੰਮ ਦੇ, ਉਹਨਾਂ ਨੂੰ ਦੋ ਕੱਪ ਪਾਣੀ ਦੇ ਵਿੱਚ ਪਾ ਕੇ ਓਨਾ ਟਾਈਮ ਉਬਾਲਣਾ ਜਦੋਂ ਜਿੰਨਾ ਟਾਈਮ ਪਾਣੀ ਇੱਕ ਕੱਪ ਨਾ ਰਹਿ ਜਾਵੇ।
ਹੂੰ।
ਜਿਵੇਂ ਹੀ ਇੱਕ ਕੱਪ ਰਹਿ ਗਿਆ, ਉਸ ਤੋਂ ਬਾਅਦ ਉਹਨੂੰ ਤੁਸੀਂ ਉਤਾਰਨਾ ਹੈ।
ਹੂੰ।
ਉਹ 'ਚ ਮਿਸ਼ਰੀ ਉਦੋਂ ਐਡ ਕਰਨੀ ਹੈ, ਧਾਗੇ ਵਾਲੀ ਮਿਸ਼ਰੀ ਐਡ ਕਰਾਂਗੇ ਅਸੀਂ।
ਬਿਲਕੁਲ।
ਤਾਂ ਉਦੋਂ ਐਡ ਕਰਨੀ, ਵਿੱਚ ਨਹੀਂ ਐਡ ਕਰਨੀ। ਤਾਂ ਮਿਸ਼ਰੀ ਐਡ ਕਰਕੇ ਫਿਰ ਉਹਨੂੰ ਠੰਡਾ ਹੋਣ ਦੇਣਾ।
ਹੂੰ।
ਉਸ ਤੋਂ ਬਾਅਦ ਤੁਸੀਂ ਉਹਨੂੰ ਇੱਕ ਕੱਪ ਸਵੇਰੇ ਇਹ ਫਾਰਮੂਲੇ ਨੂੰ ਫੋਲੋ ਕਰਨਾ, ਇੱਕ ਕੱਪ ਸ਼ਾਮ ਨੂੰ। ਸੁਬਾਹ ਤਾਂ ਖਾਲੀ ਪੇਟ ਆਪਾਂ ਨੂੰ ਪਤਾ ਹੀ ਹੈ, ਸ਼ਾਮ ਨੂੰ ਪੰਜ ਛੇ ਵਜੇ ਪੇਟ ਸਾਡਾ ਖਾਲੀ ਹੁੰਦਾ, ਉਦੋਂ ਜ਼ਰੂਰ ਉਹਨੂੰ ਫੋਲੋ ਕਰਨਾ। ਦਿਨ 'ਚ ਦੋ ਵਾਰੀ ਲੈਣਾ ਹੈਗਾ ਔਰ ਇਹਨੂੰ ਚਾਹ ਦੀ ਤਰ੍ਹਾਂ ਲੈਣਾ, ਪਾਣੀ ਦੀ ਤਰ੍ਹਾਂ ਗੱਟ ਕਰਕੇ ਨਹੀਂ ਪੀ ਜਾਣਾ, ਸਿਪ ਸਿਪ ਕਰਕੇ, ਘੁੱਟ ਘੁੱਟ ਕਰਕੇ ਪੀਣਾ।
ਜੀ। ਹੂੰ।
ਇਹਨੂੰ ਲਗਾਤਾਰ ਇੱਕੀ ਦਿਨ ਕੰਟੀਨਿਊ ਕਰੋ, ਲਾਜਵਾਬ ਇਹਦਾ ਅਸਰ ਹੈਗਾ।
ਸਰੀਰ ਦੀ ਸਾਰੀ ਗਰਮੀ ਕੱਢ ਹੂੰ।
ਪੂਰੀ ਗਰਮੀ ਨਿਕਲ ਜਾਣੀ ਸਰੀਰ ਦੀ, ਧੰਨ ਧੰਨ ਹੋ ਜਾਏਗੀ।
ਹੂੰ।
ਔਰ ਈਵਨ ਕਿਉਂਕਿ ਜਿਹੜੇ ਇੱਕ ਹੁੰਦਾ ਹੈ ਲੱਛਣ, ਜਿੱਤ ਜਦੋਂ ਲੱਛਣ ਲੰਬਾ ਟਾਈਮ ਚੱਲ ਜਾਂਦਾ ਤਾਂ ਉਹ ਬਿਮਾਰੀ 'ਚ ਕਨਵਰਟ ਹੋ ਜਾਂਦਾ।
ਹੂੰ। ਬਿਲਕੁਲ।
ਤਾਂ ਜਿਨ੍ਹਾਂ ਦੀ ਬਾਡੀ ਬਿਮਾਰੀ 'ਚ ਕਨਵਰਟ ਹੋਣ ਵਾਲੀ ਹੈ ਜਾਂ ਹੋ ਚੁੱਕੀ, ਉਹ ਇਹ ਤੁਹਾਨੂੰ ਇੰਸਟੈਂਟ ਅੱਜ ਤੋਂ ਲਾਗੂ ਕਰੋ।
ਹੂੰ।
ਨਿੰਮ ਦਾ ਦਰਖਤ ਆਸੇ-ਪਾਸੇ ਲੱਗਾ ਹੋਏਗਾ, ਉਹਦੇ ਦਸ ਬਾਰਾਂ ਪੱਤੇ ਉਤਾਰ ਲਿਆਓ ਤਾਂ, ਔਰ ਸੌਂਫ ਤਾਂ ਸਾਡੇ ਘਰੇ ਹੁੰਦੀ ਹੈ, ਧਾਗੇ ਵਾਲੀ ਮਿਸ਼ਰੀ ਵੀ ਆ ਜਾਏਗੀ।
ਹੂੰ। ਬਿਲਕੁਲ। ਹੂੰ।
ਹਾਂ, ਖੰਡ ਨੂੰ ਬਾਏ ਬਾਏ ਜ਼ਰੂਰ ਕਰ ਦਿਓ।
ਹੂੰ, ਖੰਡ ਬਿਲਕੁਲ ਨਹੀਂ ਪਾਉਣੀ।
ਹਾਂ, ਗੂੰਦ ਕਤੀਰੇ ਨੂੰ ਜੇ ਤੁਸੀਂ ਅ, ਲੱਸੀ 'ਚ ਪਾ ਲਓ, ਦਹੀਂ 'ਚ ਪਾ ਲਓ, ਅ, ਠੰਡੇ ਦੁੱਧ 'ਚ ਪਾ ਲਓ, ਉਸ ਤੋਂ ਬਾਅਦ ਪੀਓ ਤੇ ਇਹ ਸਾਡੀ ਆਂਤੜੀਆਂ ਦੀ ਗਰਮੀ ਨੂੰ ਰਿਲੀਜ਼ ਕਰਦਾ।
ਹੂੰ।
ਆਂਤੜੀਆਂ ਦੀ ਗਰਮੀ ਵਾਸਤੇ ਮੈਂ ਇੱਕ ਅ, ਹੋਰ ਫਾਰਮੂਲਾ ਨਾਲ ਇੰਟਰੋਡਿਊਸ ਕਰਵਾਉਣਾ ਚਾਹੂੰਗਾ। ਅ, ਸਾਨੂੰ ਅ, ਆਪਣੀ ਕਿਚਨ 'ਚ ਨਾ ਸੌਂਫ ਹੈ ਜਿਹੜੀ,
ਹੂੰ।
ਉਹ ਬਹੁਤ ਪਾਵਰਫੁਲ ਰੋਲ ਨਿਭਾਉਂਦੀ ਹੈ। ਸੌਂਫ ਇੱਕ ਇਸ ਤਰ੍ਹਾਂ ਦਾ ਇਨਗਰੀਡੀਐਂਟਸ ਆ, ਸਮੱਗਰੀ ਆ ਸਾਡੇ ਕੋਲ, ਜਿਨ੍ਹਾਂ ਦੀ ਲੀਵਰ ਦੀ ਵਿੱਚ ਬਰਨਿੰਗ ਆ, ਜਲਣ ਹੁੰਦੀ ਹੈ ਨਾ ਛਾਤੀ ਤੇ ਅ, ਪੇਟ 'ਚ ਜਲਣ ਹੁੰਦੀ ਹੈ, ਬਾਥਰੂਮ ਪਾਸ ਆਊਟ ਕਰਦੇ ਉਦੋਂ ਬਰਨਿੰਗ ਹੁੰਦੀ ਹੈ, ਈਵਨ ਫੀਮੇਲ ਨੂੰ Vaginal Infection ਵਗੈਰਾ ਹੁੰਦੀ ਹੈ ਤਾਂ ਉਦੋਂ ਵੀ ਪ੍ਰੋਬਲਮ ਆਉਂਦੀ ਹੈ।
ਜੀ,
ਉਹ- ਉਹਨਾਂ ਦੇ ਅੰਦਰ ਪਸ ਸੈੱਲ ਵੱਧਦੇ, ਉਦੋਂ ਵੀ ਪ੍ਰੋਬਲਮ ਆਉਂਦੀ ਹੈ। ਇਹ ਪ- ਇਹ ਤਾਂ ਮੇਲ ਫੀਮੇਲ ਦੋਨਾਂ 'ਚ ਹੀ ਪ੍ਰੋਬਲਮ ਆ ਜਾਂਦੀ ਹੈ। ਤਾਂ ਜਿਨ੍ਹਾਂ ਦੀ ਬਾਡੀ 'ਚੋਂ ਗਰਮੀ ਨਿਕਲਦੀ ਹੈ, ਉਹਨਾਂ ਵਾਸਤੇ ਗਰਮੀਆਂ ਦੇ ਦਿਨਾਂ ਵਾਸਤੇ ਮੈਂ ਇੱਕ ਫਾਰਮੂਲਾ ਜ਼ਰੂਰ ਦੱਸੂਗਾ। ਉਹਦੇ ਵਾਸਤੇ ਤੁਸੀਂ ਇੱਕ ਚਮਚ ਸੌਂਫ ਲੈਣੀ ਹੈ, ਨਿੰਮ ਦੇ ਪੱਤੇ ਲੈਣੇ ਆ ਬਾਰਾਂ, ਦਸ ਤੋਂ ਬਾਰਾਂ ਪੱਤੇ ਲੈ ਲੈਣੇ ਨਿੰਮ ਦੇ ਉਹਨਾਂ ਨੂੰ ਸ- ਇੱਕ ਚਮਚ ਸੌਂਫ, ਦਸ ਤੋਂ ਬਾਰਾਂ ਪੱਤੇ ਨਿੰਮ ਦੇ, ਉਹਨਾਂ ਨੂੰ ਦੋ ਕੱਪ ਪਾਣੀ ਦੇ ਵਿੱਚ ਪਾ ਕੇ ਓਨਾ ਟਾਈਮ ਉਬਾਲਣਾ ਜਦੋਂ ਜਿੰਨਾ ਟਾਈਮ ਪਾਣੀ ਇੱਕ ਕੱਪ ਨਾ ਰਹਿ ਜਾਵੇ।
ਜੀ।
ਜਿਵੇਂ ਹੀ ਇੱਕ ਕੱਪ ਰਹਿ ਗਿਆ, ਉਸ ਤੋਂ ਬਾਅਦ ਉਹਨੂੰ ਤੁਸੀਂ ਉਤਾਰਨਾ ਹੈ। ਉਹ 'ਚ ਮਿਸ਼ਰੀ ਉਦੋਂ ਐਡ ਕਰਨੀ ਹੈ, ਧਾਗੇ ਵਾਲੀ ਮਿਸ਼ਰੀ ਐਡ ਕਰਾਂਗੇ ਤਾਂ ਉਦੋਂ ਐਡ ਕਰਨੀ, ਵਿੱਚ ਨਹੀਂ ਐਡ ਕਰਨੀ।
ਬਿਲਕੁਲ।
ਤਾਂ ਮਿਸ਼ਰੀ ਐਡ ਕਰਕੇ ਫਿਰ ਉਹਨੂੰ ਠੰਡਾ ਹੋਣ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਇੱਕ ਕੱਪ ਸਵੇਰੇ ਇਹ ਫਾਰਮੂਲੇ ਨੂੰ ਫੋਲੋ ਕਰਨਾ, ਇੱਕ ਕੱਪ ਸ਼ਾਮ ਨੂੰ। ਸਵੇਰ ਤਾਂ ਖਾਲੀ ਪੇਟ ਆਪਾਂ ਨੂੰ ਪਤਾ ਹੀ ਹੈ, ਸ਼ਾਮ ਨੂੰ ਪੰਜ ਛੇ ਵਜੇ ਪੇਟ ਸਾਡਾ ਖਾਲੀ ਹੁੰਦਾ, ਉਦੋਂ ਜ਼ਰੂਰ ਉਹਨੂੰ ਫੋਲੋ ਕਰਨਾ। ਦਿਨ 'ਚ ਦੋ ਵਾਰੀ ਲੈਣਾ ਹੈਗਾ ਔਰ ਇਹਨੂੰ ਚਾਹ ਦੀ ਤਰ੍ਹਾਂ ਲੈਣਾ ਹੈ, ਪਾਣੀ ਦੀ ਤਰ੍ਹਾਂ ਗੱਟ ਕਰਕੇ ਨਹੀਂ ਪੀ ਜਾਣਾ, ਸਿਪ ਸਿਪ ਕਰਕੇ, ਘੁੱਟ ਘੁੱਟ ਕਰਕੇ ਪੀਣਾ ਹੈ।
ਜੀ।
ਇਹਨੂੰ ਲਗਾਤਾਰ ਇੱਕੀ ਦਿਨ ਕੰਟੀਨਿਊ ਕਰੋ, ਲਾਜਵਾਬ ਇਹਦਾ ਅਸਰ ਹੈਗਾ।
ਸਰੀਰ ਦੀ ਸਾਰੀ ਗਰਮੀ ਕੱਢ
ਪੂਰੀ ਗਰਮੀ ਨਿਕਲ ਜਾਣੀ ਸਰੀਰ ਦੀ, ਧੰਨ ਧੰਨ ਹੋ ਜਾਏਗੀ। ਔਰ ਈਵਨ ਕਿਉਂਕਿ ਜਿਹੜੇ ਇੱਕ ਹੁੰਦਾ ਹੈ ਲੱਛਣ, ਜਿੱਤ ਜਦੋਂ ਲੱਛਣ ਲੰਬਾ ਟਾਈਮ ਚੱਲ ਜਾਂਦਾ ਤਾਂ ਉਹ ਬਿਮਾਰੀ 'ਚ ਕਨਵਰਟ ਹੋ ਜਾਂਦਾ।
ਬਿਲਕੁਲ।
ਤੇ ਜਿਨ੍ਹਾਂ ਦੀ ਬਾਡੀ ਬਿਮਾਰੀ 'ਚ ਕਨਵਰਟ ਹੋਣ ਵਾਲੀ ਹੈ ਜਾਂ ਹੋ ਚੁੱਕੀ ਹੈ, ਉਹ ਇਹ ਤੁਹਾਨੂੰ ਇਨਸਟੈਂਟ ਅੱਜ ਤੋਂ ਲਾਗੂ ਕਰੋ। ਨਿੰਮ ਦਾ ਦਰਖਤ ਆਸੇ-ਪਾਸੇ ਲੱਗਾ ਹੋਏਗਾ, ਉਹਦੇ ਦਸ ਬਾਰਾਂ ਪੱਤੇ ਉਤਾਰ ਲਿਆਓ ਤਾਂ, ਔਰ ਸੌਂਫ ਤਾਂ ਸਾਡੇ ਘਰੇ ਹੁੰਦੀ ਹੈ, ਧਾਗੇ ਵਾਲੀ ਮਿਸ਼ਰੀ ਵੀ ਆ ਜਾਏਗੀ।
ਬਿਲਕੁਲ।
ਹਾਂ, ਖੰਡ ਨੂੰ ਬਾਏ ਬਾਏ ਜ਼ਰੂਰ ਕਰ ਦਿਓ।
ਹੂੰ ਖੰਡ ਬਿਲਕੁਲ ਨਹੀਂ ਪਾਉਣੀ।